ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਉਪਦੇਸ਼ਕ ਦੀ ਪੋਥੀ ਦਾ 8ਵਾਂ ਅਧਿਆਇ, ਰਾਜੇ ਨਾਲ ਵਰਤਾਓ, ਜਿਉਣ ਦਾ ਭੇਤ। ਪਹਿਲੀ ਆਇਤ। ਬੁੱਧਵਾਨ ਦੇ ਸਮਾਨ ਕੌਣ ਹੈ ਅਤੇ ਕਿਸੇ ਗੱਲ ਦਾ ਨਿਰਣੇ ਕਰਨਾ ਕੌਣ ਜਾਣਦਾ ਹੈ? ਆਦਮੀ ਦੀ ਬੁੱਧ ਉਹਦੇ ਮੁਖੜੇ ਨੂੰ ਚਮਕਾ ਦਿੰਦੀ ਹੈ ਅਤੇ ਉਹਦੇ ਮੁਖ ਦੀ ਕਠੋਰਤਾ ਬਦਲ ਜਾਂਦੀ ਹੈ। ਦੂਸਰੀ ਆਇਤ। ਮੈਂ ਕਹਿੰਦਾ ਹਾਂ ਭਈ ਤੂੰ ਪਾਤਸ਼ਾਹ ਦੇ ਹੁਕਮ ਨੂੰ ਪਰਮੇਸ਼ਰ ਦੀ ਸਹੁੰ ਦੇ ਕਾਰਨ ਮੰਨਦਾ ਰਹੁ। ਤੀਸਰੀ ਆਇਤ। ਤੂੰ ਛੇਤੀ ਕਰਕੇ ਉਹਦੇ ਹਜ਼ੂਰ ਤੋਂ ਪਰੋਖੇ ਨਾ ਹੋ ਅਤੇ ਕਿਸੇ ਭੈੜੇ ਕੰਮ ਦੇ ਲਈ ਜਿੱਦ ਨਾ ਕਰ, ਕਿਉਂ ਜੋ ਕੁਝ ਉਹਨੂੰ ਭਾਉਂਦਾ ਹੈ, ਸੋਈ ਕਰਦਾ ਹੈ। ਚੌਥੀ ਆਇਤ। ਇਸ ਲਈ ਜੋ ਪਾਤਸ਼ਾਹ ਦੀ ਆਗਿਆ ਵਿੱਚ ਸਮਰੱਥਾ ਅਤੇ ਕੌਣ ਉਹਨੂੰ ਆਖੇ ਜੋ ਤੂੰ ਕੀ ਕਰਦਾ ਹੈ? ਪੰਜਵੀਂ ਆਇਤ। ਉਹ ਜੋ ਆਗਿਆ ਮੰਨਦਾ ਹੈ, ਕਿਸੇ ਬੁਰਿਆਈ ਨੂੰ ਨਾ ਵੇਖੇਗਾ ਅਤੇ ਬੁੱਧਵਾਨ ਦੇ ਮਨ ਵੇਲੇ ਅਤੇ ਯੋਗਤਾ ਨੂੰ ਸਿਆਣਦਾ ਹੈ। ਛੇਵੀਂ ਆਇਤ। ਕਿਉਂ ਜੋ ਹਰ ਮਨੋਰਥ ਦਾ ਵੇਲਾ ਅਤੇ ਯੋਗਤਾ ਹੈ, ਭਾਵੇਂ ਆਦਮੀ ਦੀ ਵਿਪਤਾ ਉਹਦੇ ਉੱਤੇ ਵੱਡੀ ਹੋਵੇ। ਸੱਤਵੀਂ ਆਇਤ। ਜੋ ਕੁਝ ਹੋਵੇਗਾ ਉਹ ਨਹੀਂ ਜਾਣਦਾ ਅਤੇ ਉਹਨੂੰ ਕੌਣ ਦੱਸ ਸਕਦਾ ਹੈ ਜੋ ਕੀਕਰ ਹੋਵੇਗਾ? ਅੱਠਵੀਂ ਆਇਤ। ਕਿਸੇ ਆਦਮੀ ਦਾ ਆਤਮਾ ਦੇ ਉੱਤੇ ਵੱਸ ਨਹੀਂ ਜੋ ਆਤਮਾ ਨੂੰ ਰੋਕ ਸਕੇ ਅਤੇ ਮਰਨ ਦੇ ਦਿਨ ਉੱਤੇ ਉਹਦਾ ਕੁਝ ਵੱਸ ਨਹੀਂ। ਉਸ ਲੜਾਈ ਵਿੱਚ ਛੁਟਕਾਰਾ ਨਹੀਂ ਹੁੰਦਾ, ਨਾ ਹੀ ਬੁਰਿਆਈ ਆਪਣੇ ਵਰਤਣ ਵਾਲੇ ਨੂੰ ਛੁਡਾਵੇਗੀ। ਨੌਵੀਂ ਆਇਤ। ਇਹ ਸਭ ਕੁਝ ਮੈਂ ਡਿੱਠਾ ਅਤੇ ਆਪਣੇ ਮਨ ਸਾਰਿਆਂ ਕੰਮਾਂ 'ਤੇ ਜੋ ਸੂਰਜ ਦੇ ਹੇਠ ਹੁੰਦੇ ਹਨ ਲਾਇਆ। ਅਜਿਹਾ ਵੇਲਾ ਹੈ ਜਿਹਦੇ ਵਿੱਚ ਇੱਕ ਜਣਾ ਦੂਜੇ ਉੱਤੇ ਆਗਿਆ ਤੋਰ ਕੇ ਆਪਣੇ ਹੀ ਨੁਕਸਾਨ ਕਰਦਾ ਹੈ। ਦਸਵੀਂ ਆਇਤ। ਤਾਂ ਮੈਂ ਦੁਸ਼ਟ ਨੂੰ ਦੱਬਦਿਆਂ ਦੱਬੀਦਿਆਂ ਡਿੱਠਾ, ਜਿਹੜੇ ਪਵਿੱਤਰ ਸਥਾਨ ਤੋਂ ਆਉਂਦੇ ਜਾਂਦੇ ਸਨ ਅਤੇ ਜਿਸ ਸ਼ਹਿਰ ਵਿੱਚ ਉਹਨਾਂ ਨੇ ਇਹ ਕੰਮ ਕੀਤੇ ਸਨ, ਉਹਦੇ ਵਿੱਚ ਹੀ ਉਹ ਵਿਸਾਰੇ ਗਏ। 11ਵੀਂ ਆਇਤ। ਇਹ ਵੀ ਵਿਅਰਥ ਹੈ। ਤਾਬੜਤੋੜ ਬਦੀ ਦੀ ਸਜ਼ਾ ਦਾ ਹੁਕਮ ਪੂਰਾ ਨਾ ਹੋਣ ਦੇ ਕਾਰਨ ਆਦਮਵੰਸ਼ੀਆਂ ਦੇ ਮਨ ਪੁੱਜ ਕੇ ਬੁਰਿਆਈ ਦੀ ਵੱਲ ਲੱਗੇ ਰਹਿੰਦੇ ਹਨ। 12ਵੀਂ ਆਇਤ। ਭਾਵੇਂ ਪਾਪੀ 100 ਵਾਰੀ ਪਾਪ ਕਰੇ ਅਤੇ ਉਹਦੀ ਉਮਰ ਵੀ ਵਧ ਜਾਵੇ, ਤਦ ਵੀ ਮੈਂ ਸੱਚ ਜਾਣਦਾ ਹਾਂ ਜੋ ਭਲਾ ਉਹ ਉਹਨਾਂ ਦਾ ਹੀ ਹੋਵੇਗਾ ਜਿਹੜੇ ਪਰਮੇਸ਼ਰ ਤੋਂ ਡਰਦੇ ਹਨ ਅਤੇ ਉਹਦਾ ਭੈ ਮੰਨਦੇ ਹਨ। 13ਵੀਂ ਆਇਤ। ਪਰ ਪਾਪੀ ਦਾ ਭਲਾ ਕਦੀ ਨਹੀਂ ਹੋਵੇਗਾ, ਨਾ ਉਹ ਪਰਛਾਵੇਂ ਵਰਗਾ ਆਪਣੇ ਦਿਨਾਂ ਨੂੰ ਵਧਾਵੇਗਾ, ਕਿਉਂ ਜੋ ਪਰਮੇਸ਼ਰ ਕੋਲੋਂ ਨਹੀਂ ਡਰਦਾ। 14ਵੀਂ ਆਇਤ। ਇੱਕ ਵਿਅਰਥ ਹੈ ਜੋ ਧਰਤੀ ਉੱਤੇ ਵਰਤਦਾ ਹੈ, ਭਈ ਧਰਮੀ ਹਨ ਜਿਨ੍ਹਾਂ ਦੇ ਉੱਤੇ ਦੁਸ਼ਟ ਦੇ ਕੰਮਾਂ ਦੇ ਅਨੁਸਾਰ ਬੀਤਦਾ ਹੈ ਅਤੇ ਦੁਸ਼ਟ ਹਨ ਜਿਨ੍ਹਾਂ ਦੇ ਉੱਤੇ ਧਰਮੀਆਂ ਦੇ ਕੰਮਾਂ ਦੇ ਅਨੁਸਾਰ ਬੀਤਦਾ ਹੈ। ਮੈਂ ਆਖਿਆ, ਇਹ ਵੀ ਵਿਅਰਥ ਹੈ। 15ਵੀਂ ਆਇਤ। ਤਦ ਮੈਂ ਆਨੰਦ ਨੂੰ ਸਲਾਹਿਆ, ਕਿਉਂ ਜੋ ਸੂਰਜ ਦੇ ਹੇਠ ਆਦਮੀ ਲਈ ਇਸ ਨਾਲੋਂ ਚੰਗੀ ਗੱਲ ਕੋਈ ਨਹੀਂ ਜੋ ਖਾਵੇ ਪੀਵੇ ਅਤੇ ਆਨੰਦ ਰਹੇ, ਕਿਉਂ ਜੋ ਉਹਦੇ ਧੰਦੇ ਦੇ ਵਿੱਚ ਉਹ ਜਿਉਣ ਦੇ ਸਾਰਿਆਂ ਦਿਨਾਂ ਤੋੜੀ ਜੋ ਪਰਮੇਸ਼ਰ ਸੂਰਜ ਦੇ ਹੇਠ ਹਨ।
ਪਰਮੇਸ਼ਰ ਨੇ ਸੂਰਜ ਦੇ ਹੇਠ ਉਹਨੂੰ ਦਿੱਤੇ ਹੈ, ਉਹਦੇ ਨਾਲ ਇਹ ਰਹੇਗਾ। 16ਵੀਂ ਆਇਤ। ਜਦ ਮੈਂ ਆਪਣਾ ਮਨ ਲਾਇਆ ਭਈ ਬੁੱਝ ਜਾਣਾਂ ਅਤੇ ਉਹ ਕੰਮ ਧੰਦੇ ਨੂੰ ਜੋ ਧਰਤੀ ਦੇ ਉੱਤੇ ਕੀਤਾ ਜਾਂਦਾ ਹੈ ਵੇਖ ਲਵਾਂ, ਭਈ ਕਿਵੇਂ ਆਦਮੀ ਦੀਆਂ ਅੱਖੀਆਂ ਨਾ ਰਾਤ ਨੂੰ ਨਾ ਦਿਨ ਨੂੰ ਨੀਂਦਰ ਵੇਖਦੀਆਂ ਹਨ। 17ਵੀਂ ਆਇਤ। ਤਦ ਮੈਂ ਪਰਮੇਸ਼ਵਰ ਦੇ ਸਾਰੇ ਕੰਮ ਡਿੱਠੇ, ਭਈ ਆਦਮੀ ਕੋਲੋਂ ਉਹ ਕੰਮ ਜੋ ਸੂਰਜ ਦੇ ਹੇਠ ਹੁੰਦਾ ਹੈ ਬੁੱਝਿਆ ਨਹੀਂ ਜਾਂਦਾ। ਭਾਵੇਂ ਆਦਮੀ ਜ਼ੋਰ ਲਾ ਕੇ ਵੀ ਉਹਦੀ ਭਾਲ ਕਰੇ ਤਾਂ ਵੀ ਕੁਝ ਨਾ ਲੱਭ ਸਕੇਗਾ। ਤਾਂ ਭਾਵੇਂ ਬੁੱਧਵਾਨ ਵੀ ਕਹੇ ਕਿ ਮੈਂ ਜਾਣ ਲਵਾਂਗਾ, ਤਾਂ ਵੀ ਉਹ ਨਹੀਂ ਬੁੱਝ ਸਕੇਗਾ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂਝਾ ਮਸੀਹ।